ਓਏ ਨਾ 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 ਓਏ, ਨਾ ਓਏ, ਨਾ ਕਰ ਯਾਰ, ਪਲੀਜ਼ ਨਾ ਕਰ, ਨਾ ਕਰ, ਨਾ ਕਰ ਵੀਰੇ, ਨਾ ਕਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gagandeep Singh ਸਰਾਂ। ਸਾਥੀਓ, ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਖਬਰ ਸਾਂਝੀ ਕਰ ਰਿਹਾ ਹਾਂ ਜਿਸ ਨੂੰ ਦੇਖ ਕੇ ਤੁਸੀਂ ਇਹ ਸਰਦਾਰ ਜੀ ਨੂੰ ਸਲਾਮ ਕਰੋਗੇ। ਹੁੰਦਾ ਕੀ ਹੈ ਕਿ harpreet singh, ਜਿਹੜਾ ਕਿ ਲੁਧਿਆਣਾ ਦੇ ਰਹਿਣ ਵਾਲੇ ਨੇ ਔਰ ਮੋਬਾਈਲ ਦੀ ਦੁਕਾਨ ਚਲਾਉਂਦੇ ਨੇ, ਇਹਨਾਂ ਦੀ ਦੁਕਾਨ ਤੇ ਇੱਕ ਹਥਿਆਰਬੰਦ ਡਕੈਤਾਂ ਦਾ ਗਰੋਹ ਆ ਜਾਂਦਾ। ਉਹ ਹਥਿਆਰਬੰਦ ਡਕੈਤ ਸਰਦਾਰ ਜੀ ਨੂੰ ਬੰਦੀ ਬਣਾ ਕੇ ਸਰਦਾਰ ਜੀ ਦੀ ਦੁਕਾਨ ਤੇ ਲੁੱਟਣਾ ਸ਼ੁਰੂ ਕਰ ਲੈਂਦੇ ਨੇ। ਉਹ ਸਰਦਾਰ ਜੀ ਦਾ ਕੈਸ਼ ਤੇ ਕੁਝ ਮੋਬਾਈਲ ਲੈ ਕੇ ਰਫੂ ਚੱਕਰ ਹੋਣ ਦੀ ਕੋਸ਼ਿਸ਼ ਕਰਦੇ ਨੇ ਤੇ ਜਦੋਂ ਉਹ ਭੱਜ ਰਹੇ ਹੁੰਦੇ ਨੇ ਤਾਂ ਸਰਦਾਰ ਜੀ ਇਹਨਾਂ ਵਿੱਚੋਂ ਇੱਕ ਤੇ ਝਪਟ ਪੈਂਦੇ ਨੇ। ਅੱਗੇ ਕੀ ਹੁੰਦਾ ਇਹ ਤੁਸੀਂ ਪੂਰੀ ਵੀਡੀਓ ਦੇ ਵਿੱਚ ਦੇਖੋ। ਮੈਂ ਯਕੀਨ ਨਾਲ ਕਹਿਣਾ ਤੁਹਾਨੂੰ, ਜਦੋਂ ਤੁਸੀਂ ਪੂਰੀ ਵੀਡੀਓ ਦੇਖ ਲਓਗੇ ਤਾਂ ਤੁਸੀਂ ਅਸ਼-ਅਸ਼ ਕਰ ਉੱਠੋਗੇ ਸਰਦਾਰ ਜੀ ਦੀ ਦਲੇਰੀ ਦੇਖ ਕੇ।
ਕੀ ਹੋਇਆ ਓਏ? ਓਏ ਨਾ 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 ਓਏ, ਨਾ ਓਏ, ਸਾਡੇ ਚੁੱਪ ਕਰ, ਚੁੱਪ ਕਰ। ਬਾਈ ਹੋਰ ਕੁਝ ਨਹੀਂ ਕਹਿੰਦਾ ਮੈਂ ਤੈਨੂੰ, ਫੋਨ ਛੱਡ ਦੇ ਵੀਰੇ, ਹੋਰ ਕੁਝ ਨਹੀਂ ਕਹਿੰਦਾ ਵੀਰੇ, ਬੇਨਤੀ ਹੈ ਤੇਰੇ ਮੂਹਰੇ, ਬਸ ਫੋਨ ਛੱਡ ਦੇ ਵੀਰੇ, ਹੋਰ ਕੁਝ ਨਹੀਂ, ਬਸ ਫੋਨ ਛੱਡ ਦੇ ਵੀਰੇ। ਲੈ ਜਾ ਪੈਸੇ ਸਾਰੇ ਲੈ ਜਾ, ਤੈਨੂੰ ਕੋਈ ਨਹੀਂ ਲੈ ਜਾ ਬਾਈ, ਲੈ ਜਾ, ਕੁਝ ਨਹੀਂ ਕਹਿੰਦਾ ਮੈਂ ਤੇ ਸਾਈਡ ਤੇ ਰੱਖ, ਕੁਝ ਨਹੀਂ ਕਰਦਾ ਬਾਈ। ਨਾ ਕਰ ਬਾਈ, ਨਾ ਕਰ ਯਾਰ, ਪਲੀਜ਼ ਨਾ ਕਰ, ਨਾ ਕਰ, ਨਾ ਕਰ ਵੀਰੇ, ਨਾ ਕਰ ਵੀਰੇ, ਨਾ ਕਰ ਵੀਰੇ, ਨਾ ਕਰ, ਨਾ ਕਰ, ਕੁਝ ਨਹੀਂ ਹੈਗਾ। ਓਏ ਫੜ ਲੈ ਯਾਰ, ਰੁਕ ਜਾ ਯਾਰ।
ਸਾਡੀ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।